ਸਤਿਗੁਰੂ ਨੇ ਜੋ ਧੁਰ ਦਰਗਾਹ ਤੋਂ ਬਚਨ ਆਏ ਗੁਰੂ ਬਾਣੀ ਰੂਪ ਅੰਦਰ, ਆਪਣੇ ਅੰਦਰ ਉਹਨਾਂ ਬਚਨਾਂ ਨੂੰ ਸਮੋ ਕੇ ਫਿਰ ਸਾਨੂੰ ਸਮੇਂ-ਸਮੇਂ ਸਿਰ ਉਪਦੇਸ਼ ਦਿੰਦੇ, ਉਹ ਧੁਰ ਦਰਗਾਹ ਦਾ ਉਪਦੇਸ਼ ਸਾਨੂੰ ਸੁਣਾਉਂਦੇ, ਜਨਾਉਂਦੇ, ਸਮਝਾਉਂਦੇ ਨੇ ਕਿ ਸਾਡੀ ਸਮਝ ਵਿੱਚ ਆ ਜਾਵੇ। ਇੱਕੇ ਵਾਰ ਇੱਕੇ ਸਮੇਂ ਘੰਟੇ ਡੂਢ ਵਿੱਚ ਸਾਰੀ ਗੁਰਬਾਣੀ ਸਮਝੀ ਨਹੀਂ ਜਾ ਸਕਦੀ। ਕੇਵਲ ਇੱਕ ਸ਼ਬਦ, ਦੋ ਸ਼ਬਦ ਔਰ ਇੱਕ ਬੋਲ, ਦੋ ਬੋਲ ਹੀ ਸਮਝ ਆਉਂਦੇ ਨੇ। ਸ੍ਰੀ ਅਖੰਡ ਪਾਠ ਸਾਹਿਬ ਆਰੰਭ ਹੋ ਕੇ ਭੋਗ ਪੈਂਦੇ ਨੇ, ਸਾਰੀ ਬਾਣੀ ਨਿਰੰਤਰ ਪੜ੍ਹੀ ਜਾਂਦੀ ਹੈ, ਮਰਜ਼ਾਦਾ ਹੈ। ਭੋਗ ਪੈਂਦੇ, ਗੁਰੂ ਕੀ ਸੰਗਤ ਆਉਂਦੀ, ਸਮੁੱਚੀ ਬਾਣੀ ਦਾ ਤਾਤ ਪਰਜ਼ ਸਮਝ ਨਹੀਂ ਆਉਂਦਾ। ਸਮਝ ਉਦੋਂ ਹੀ ਆਉਂਦਾ ਹੈ ਜਦੋਂ ਸ਼ਬਦ ਦੀ ਵਿਆਖਿਆ ਹੋਵੇਗੀ, ਕਥਾ ਹੋਵੇਗੀ, ਕੀਰਤਨ ਹੋਵੇਗਾ, ਉਹਦੇ ਬੋਲਾਂ ਦਾ ਉਲੱਥਾ ਕਰਕੇ ਸਾਨੂੰ ਸਮਝਾਇਆ ਜਾਵੇਗਾ, ਫਿਰ ਪਤਾ ਲੱਗੇਗਾ। ਠੀਕ ਇੱਕ ਰਸ ਬਣਿਆ, ਬਾਣੀ ਪੜ੍ਹੀ ਜਾ ਰਹੀ ਹੈ, ਬੜਾ ਮਨ ਖੁਸ਼ ਹੈ, ਸਕੂਨ ਹੈ, ਪਰ ਉਹ ਸਕੂਨ ਦੇ ਵਿੱਚ ਮਿਲਣਾ ਕਿਵੇਂ ਹੈ, ਇਹ ਕਥਾ ਵਿੱਚ ਹੀ ਪਤਾ ਲੱਗਣਾ ਹੈ। ਉਹ ਸਕੂਨ 'ਚ ਮਿਲਣਾ ਕਿਵੇਂ, ਉਹ ਪ੍ਰਾਪਤ ਕਿਵੇਂ ਹੋਣਾ ਹੈ। ਬਾਣੀ ਗੁਰੂ ਗੁਰੂ ਹੈ ਬਾਣੀ, ਵਿੱਚ ਬਾਣੀ ਅੰਮ੍ਰਿਤ ਸਾਰੇ, ਗੁਰਬਾਣੀ ਕਹਿ ਸੇਵਕ ਜਨ ਮਾਨੈ, ਪ੍ਰਤੱਖ ਗੁਰੂ ਨਿਸਤਾਰੇ। ਹੁਣ ਸੁਣ ਲਿਆ, ਪਤਾ ਲੱਗ ਗਿਆ, ਪਰ ਉਹਨੂੰ ਮਿਲਣਾ ਕਿਵੇਂ, ਪ੍ਰਤੱਖ ਕਿਵੇਂ ਹੋਵੇਗਾ, ਨਿਸਤਾਰਾ ਕਿਵੇਂ ਹੋਵੇਗਾ? ਇਹ ਕੁੰਡੀ, ਇਹ ਬੁਝਾਰਤ ਔਰ ਜਿਹੜੀ ਇਹ ਵਿਆਖਿਆ ਦੇ ਵਿੱਚ ਖੁੱਲਣੀ। ਫਿਰ ਸਤਿਗੁਰੂ ਨੇ ਜਿੱਥੇ ਗੁਰਬਾਣੀ ਜੁਗ ਦਿੱਤਾ, ਕੀਰਤਨ ਆਨੰਦਿਤ ਮਨ ਜ਼ਿਆਦਾ ਉਚਾਟ ਜ਼ਿਆਦਾ ਬਿਖਰਿਆ ਹੋਇਆ ਹੈ, ਉਹ ਸ਼ਬਦ ਦੇ ਵਿੱਚ ਪ੍ਰਭਾਵ ਸ਼ਬਦ ਦਾ ਕੀਰਤਨ ਉਹ ਜਿਹਦੇ ਵਿੱਚ ਪ੍ਰਧਾਨਤਾ ਸ਼ਬਦ ਦੀ ਹੋਵੇ। ਇਹ ਨਾ ਹੋਵੇ ਕਿ ਰਾਗੀ ਸਿੰਘ ਗਾਇਨ ਕਰਨ ਵਾਲਾ ਸ਼ਬਦ ਗਾਇਨ ਕਰ ਰਿਹਾ ਹੈ, ਸੁਰਾਂ ਤਬਲਾ ਸਾਜ਼ ਉੱਪਰ ਦੀ ਲੰਘੇ ਹੋਏ ਨੇ। ਸਿਆਣੇ ਰਾਗੀ ਗੁਰਮੁਖ ਉਹ ਇਹਨਾਂ ਨੂੰ ਥੱਲੇ ਰੱਖ ਕੇ ਉਹ ਸ਼ਬਦ ਨੂੰ ਪੂਰਾ ਰੱਖਦੇ ਵੀ ਨਾਲ ਸਮਝ ਆਵੇ। ਉਹ ਸੁਰਾਂ ਦੇ ਨਾਲ ਦੂਰ ਖਿੰਡਿਆ ਮਨ ਨੇੜੇ ਆਉਂਦਾ ਹੈ, ਉਹਦਾ ਰਸ ਮਾਣਦਾ ਹੈ। ਪਰ ਉਹਨੂੰ ਮਿਲਣਾ ਕਿਵੇਂ? ਇਹ ਕਥਾ ਨਾਲ, ਇਹ ਵਖਿਆਨ ਨਾਲ ਕੁੰਡੀ ਖੁੱਲੇਗੀ। ਕਿੱਥੋਂ ਮਿਲਣਾ ਹੈ, ਕਿਵੇਂ ਪ੍ਰਾਪਤੀ ਹੈ? ਖੈਰ, ਉਹ ਸਤਿਗੁਰੂ ਗੁਰੂ ਗ੍ਰੰਥ ਸਾਹਿਬ ਮਹਾਰਾਜ ਮਹਾ ਖਜ਼ਾਨਾ ਸਾਨੂੰ ਰੋਜ਼ ਬਖਸ਼ਿਸ਼ ਕਰਦੇ, ਥੋੜਾ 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 ਥੋੜਾ। ਇਹ ਨਹੀਂ ਕਿ ਉਹਨਾਂ ਨੇ ਕੋਈ ਦਬਾ ਕੇ ਰੱਖਿਆ, ਨਹੀਂ। ਜੇ ਕੋ ਖਾਵੈ, ਜੇ ਕੋ ਭੁੰਚੈ, ਉਹ ਖਾਵੇ ਤੇ ਉਹਨੂੰ ਪਚਾ ਲਵੇ, ਉਹਨੂੰ ਧਾਰਨ ਕਰ ਲਵੇ, ਉਹਨੂੰ ਪਚਾਵੇ, ਜੀਵਨ ਵਿੱਚ ਲਿਆਵੇ। ਫਿਰ ਕੀ ਹੋਏਗਾ? ਤਿਸ ਕਾ ਹੋਏ ਉਧਾਰ, ਉਹਦਾ ਪਾਰ ਉਤਾਰਾ ਹੋਣਾ। ਖੈਰ, ਸਤਿਗੁਰੂ ਸੱਚੇ ਪਾਤਸ਼ਾਹ ਦੇ ਇਹ ਖਜ਼ਾਨਾ ਸਾਨੂੰ ਸਮਝਾਉਣ ਵਾਸਤੇ, ਸਾਡੇ ਤੇ ਮਿਹਰਬਾਨੀ ਕਰਨ ਵਾਸਤੇ, ਜੋਤ ਓਹਾ ਜੁਗਤ ਸਾਏ ਸਹਿ ਕਾਇਆ ਫੇਰ ਪਲਟੀਏ। ਜੋਤ ਅਕਾਲ ਪੁਰਖ ਵਾਹਿਗੁਰੂ ਦੀ, ਆਪ ਨਾਰਾਇਣ ਕਲਾ ਧਾਰ ਜਗ ਮੈਂ ਪਰਵਰਿਓ। ਗੁਰੂ ਨਾਨਕ ਰੂਪ ਹੋ ਕੇ, ਗੁਰੂ ਨਾਨਕ ਸਾਹਿਬ ਮਹਾਰਾਜ ਦੀ ਜੋਤ ਗੁਰੂ ਅੰਗਦ ਸਾਹਿਬ ਰੂਪ ਹੋ ਕੇ, ਗੁਰੂ ਅੰਗਦ ਦੇਵ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਉਹੀ ਜੋਤ ਅੱਗੇ ਧੰਨ ਧੰਨ ਸਤਿਗੁਰੂ ਅਮਰਦਾਸ ਮਹਾਰਾਜ ਜੀ ਦੇ ਅੰਦਰ ਟਕਾ ਦਿੱਤੀ। ਫਿਰ ਧੰਨ ਗੁਰੂ ਅਮਰਦਾਸ ਮਹਾਰਾਜ ਉਹੀ ਖਜ਼ਾਨਾ ਸਾਨੂੰ ਸਮਝਾਉਣ ਵਾਸਤੇ ਆਪਣੀ ਜ਼ੁਬਾਨੇ ਪਾਕ ਤੋਂ ਇਲਾਹੀ ਦਰਗਾਹੀ ਬਚਨ ਸੂਹੀ ਰਾਗ ਦੇ ਅੰਦਰ ਤੀਸਰੇ ਪਾਤਸ਼ਾਹ ਉਚਾਰਨ ਕਰਦੇ ਨੇ। ਅਜ ਸਾਨੂੰ ਸੂਝ ਬਖਸ਼ਦੇ ਨੇ। ਕਰ ਪਹਿਲਾਂ ਇਹਨਾਂ ਬਚਨਾਂ ਨੂੰ ਜਦੋਂ ਕੀਰਤਨ ਰੂਪ ਚ ਗਾਇਨ ਕਰਨਾ, ਪਹਿਲੇ ਘਰ ਵਿੱਚ ਪਹਿਲੇ ਸੁਰ ਤਾਲ ਵਿੱਚ ਗਾਇਨ ਕਰਨਾ ਹੈ। ਇੱਥੇ ਮਹਾਰਾਜ ਜੀ ਨੇ ਅਸ਼ਟਪਦੀ, ਅਸ਼ਟਪਦੀਆਂ ਬਹੁ ਬਚਨ ਚ ਲਿਖਿਆ, ਇੱਥੋਂ ਅੱਗੇ ਆਰੰਭ ਹੋ ਗਈਆਂ। ਤੇ ਅਸ਼ਟਪਦੀ ਜਾਂ ਅਸ਼ਟਪਦੀਆਂ ਦਾ ਅਰਥ ਹੁੰਦਾ ਹੈ ਜਿਹੜੇ ਸ਼ਬਦ ਵਿੱਚ ਨਾ ਅੱਠ ਅੱਠ ਪਦੇ ਹੋਵਣ। ਤੇ ਕਈ ਮਹਾਰਾਜ ਸਾਹਿਬ ਦੇ ਅੰਦਰ ਸ਼ਬਦ ਆਏ ਦਸ ਦਸ ਪਦੇ ਵੀ ਨੇ ਉਹਨਾਂ ਦੇ, ਪਰ ਨਾਮ ਉਹਦਾ ਅਸ਼ਟਪਦੀ ਹੈ। ਔਰ ਇੱਥੇ ਅੱਠ ਪਦਿਆਂ ਵਾਲਾ ਸ਼ਬਦ ਸੰਖੇਪ ਰੂਪ ਅੰਦਰ ਆਪਾਂ ਇਸ ਦੀ ਵਿਚਾਰ ਕਰਨੀ, ਸ਼ਬਦ ਲੰਬੇਰਾ ਹੈ। ਮਹਾਰਾਜ ਸੱਚੇ ਪਾਤਸ਼ਾਹ ਕਿਰਪਾ ਕਰਦੇ ਉਸ ਮਾਲਕ ਵਾਹਿਗੁਰੂ ਦਾ ਵਸਤੂ ਨਿਰਦੇਸ਼ਕ ਮੰਗਲ ਕਰਦੇ। ਇੱਕ ਅਦੁੱਤੀ ਪਰਿਪੂਰਨ ਪਰਮਾਤਮਾ ਹੈ।
ਅਦੁੱਤੀ ਦਾ ਅਰਥ ਹੁੰਦਾ ਜੀ ਜਿਹਦੇ ਵਰਗਾ ਦੂਜਾ ਕੋਈ ਹੈ ਹੀ ਨਹੀਂ, ਜਿਹਨੂੰ ਮਹਾਰਾਜ ਬਾਣੀ ਅੰਦਰ ਕਹਿੰਦੇ ਤੁਧ ਬਿਨ ਦੂਜਾ ਨਾਹੀ ਕੋਏ, ਤੂੰ ਕਰਤਾਰ ਕਰਹਿ ਸੋ ਹੋਏ, ਤੇਰਾ ਜੋਰ ਤੇਰੀ ਮਾਨ ਟੇਕ, ਸਦਾ ਸਦਾ ਜਪ ਨਾਨਕ ਏਕ। ਉਹ ਇੱਕ ਵਰਗਾ ਦੂਜਾ ਕੋਈ ਹੈ ਹੀ ਨਹੀਂ। ਜੇ ਦੂਜਾ ਹੈ ਹੀ ਨਹੀਂ ਤੇ ਫਿਰ ਇਹ ਸੰਸਾਰ ਐਵੇਂ ਖੱਜਲ ਖੁਆਰ ਕਿਉਂ ਹੁੰਦਾ ਹੈ? ਦੂਜਾ ਕਾਹੇ ਸਿਮਰੀਐ ਜੋ ਜੰਮੈ ਤੇ ਮਰ ਜਾਏ। ਫਿਰ ਦੂਜੇ ਦੇ ਮਗਰ ਕਾਹਦੇ ਲਈ ਭੱਜਣਾ? ਜਿਹੜਾ ਜੰਮਣ ਮਰਨ ਚ ਆਪ ਪਿਆ ਹੈ ਉਹ ਸਾਡਾ ਕਿੱਥੋਂ ਕੱਟੇਗਾ? ਜਿਹੜਾ ਦੁੱਖਾਂ ਦੇ ਵਿੱਚ ਆਪ ਗਲਤਾਨ ਏ, ਸਾਡਾ ਦੁੱਖ ਕਿੱਥੋਂ ਕੱਟੇਗਾ? ਕੋਈ ਮਾਈ ਨਾ ਕਿਸੇ ਬਾਬੇ ਕੋਲ ਚਲੀ ਗਈ, ਬਾਬਾ ਜੀ ਦੇ ਕੋਲ ਜਾਈਏ ਜਾਂ ਜਾ ਕੇ ਪਾਣੀ ਕਰਾ ਕੇ ਲਿਆਉਣੇ। ਕਾਹਦੇ ਲਈ? ਬਈ ਮੱਝ ਨਹੀਂ ਮਿਲਦੀ, ਮੱਝ ਦੁੱਧ ਨਹੀਂ ਦਿੰਦੀ। ਜਾਂਦਿਆਂ ਨੂੰ ਬਾਬਾ ਆਪਦੇ ਵਾਲੀ ਮੱਝ ਦੀਆਂ ਚਾਰੇ ਲੱਤਾਂ ਜੋੜੀ ਬੈਠਾ, ਇੱਕ ਡਾਂਗ ਵਾਲਾ ਖਿਲਾਰਿਆ, ਜੇ ਹਿੱਲੀ ਤੇ ਸਿਰ ਵਿੱਚ ਮਾਰੀ, ਲੱਕ 'ਚ ਮਾਰੀ, ਤੋ ਪਾਣੀ ਉਹਦੀਆਂ ਬੂਹ ਬਰੂਹਾਂ ਤੇ ਡੋਲ ਕੇ ਆ ਗਈ। ਬਰੂਹਾਂ ਸ਼ਬਦ ਸਮਝਦੇ ਹੋ ਨਾ, ਦਹਿਲੀਜ਼ਾਂ ਤੇ। ਉਹ ਕਹਿੰਦੀ ਇਹ ਜਿਹੜਾ ਆਪ ਕੁੱਟ-ਕੁੱਟ ਕੇ ਚੋਂਦਾ, ਮੇਰੇ ਵਾਲੀ ਖੜੀ ਕਦੋਂ ਮਿਲ ਪਏਗੀ? ਸਾਡਾ ਮਤਲਬ ਇਹ ਅਸੀਂ ਦੂਜੇ ਦੇ ਦਰਵਾਜ਼ੇ ਤੇ ਜਾਂਦੇ ਹਾਂ, ਦੂਜੇ ਦੇ। ਮਹਾਰਾਜ ਕਹਿੰਦੇ ਦੂਜਾ ਕਾਹੇ ਸਿਮਰੀਏ ਜੋ ਜੰਮੈ ਤੇ ਮਰ ਜਾਏ। ਕੁੱਟ-ਕੁੱਟ ਕੇ ਉਹ ਚੋਂਦਾ ਹੈ, ਕੁੱਟ-ਕੁੱਟ ਕੇ ਘੁੱਟ-ਘੁੱਟ ਕੇ ਜੀਵਨ ਉਹ ਜਿਉਂ ਰਿਹਾ ਹੈ, ਤੇ ਸਾਡਾ ਸੁਖਾਲਾ ਕਿੱਥੋਂ ਕਰ ਦੇਵੇਗਾ? ਦੂਜਾ ਕਾਹੇ ਸਿਮਰੀਐ ਜੋ ਜੰਮੈ ਤੇ ਮਰ ਜਾਏ, ਏਕੋ ਸਿਮਰੋ ਨਾਨਕਾ ਜੋ ਜਾਲ ਥਾਲ ਰਹਿਆ ਸਮਾਏ। ਹਰ ਜਗ੍ਹਾ ਤੇ ਤੇਰੀ ਮਦਦ ਹੋਵੇਗੀ। ਉਹੀ ਕਰ ਸਕਦਾ ਜਿਹੜਾ ਹਰ ਇੱਕ ਜਗ੍ਹਾ ਤੇ ਪਹੁੰਚਿਆ ਹੋਇਆ ਹੈ, ਪਹੁੰਚ ਰੱਖਦਾ ਹੈ, ਉਹ ਕਰੇਗਾ। ਮਹਾਰਾਜ ਕਹਿੰਦੇ ਉਹ ਇੱਕ ਅਦੁੱਤੀ ਓੰਕਾਰ ਸਮੂਹ ਦਾ ਪ੍ਰਕਾਸ਼ਕ, ਸਾਰਿਆਂ ਨੂੰ ਪ੍ਰਕਾਸ਼ਦਾ ਹੈ, ਸਾਰਿਆਂ ਦੀ ਉਤਪਤੀ, ਸਾਰਿਆਂ ਦੀ ਹਿਰਦਿਆਂ 'ਚ ਚਾਨਣ ਮੁਨਾਰਾ ਹੈ। ਉਹ ਸਾਰੇ ਸੰਸਾਰ ਨੂੰ ਚਾਨਣ ਦੇ ਰਿਹਾ ਹੈ, ਨੇਤਰਾਂ ਦੁਆਰਾ ਵੀ, ਬਾਹਰੋਂ ਸੂਰਜ ਚੰਦ ਵੀ ਉਸੇ ਦੇ ਬੁਣਾਏ ਨੇ, ਆਤਮਿਕ ਗਿਆਨ ਦੁਆਰਾ ਵੀ। ਜਿਹਦੇ ਅੰਦਰ ਦੀਵਾ ਜਗਣਾ ਹੈ ਉਹ ਪਰਮਾਤਮਾ ਹੀ ਜਗਾਉਂਦਾ ਹੈ, ਕੋਈ ਦੂਜਾ ਨਹੀਂ। ਉਹ ਨਹੀਂ। ਮਹਾਰਾਜ ਮਿਹਰ ਕਰਦੇ ਨੇ ਸੱਤ ਸੰਸਾਰ ਨਾਸ਼ਵੰਤ ਏ, ਉਹ ਸੱਚ ਸਰੂਪ ਹੈ, ਉਹਦਾ ਨਾਸ਼ ਕਦੇ ਨਹੀਂ ਹੁੰਦਾ। ਉਹ ਨਾਸ਼ ਤੋਂ ਰਹਿਤ ਏ ਪਰਿਪੂਰਨ ਪਰਮਾਤਮਾ, ਉਹ ਗੁਰ ਚੇਤਨ ਸਰੂਪ ਏ, ਉਹਨੂੰ ਚਿਤਵਿਆ ਕਰ, ਯਾਦ ਕਰਿਆ ਕਰ, ਉਹਦਾ ਸਿਮਰਨ ਕਰਿਆ ਕਰ, ਉਹਨੂੰ ਚੇਤੇ ਕਰਿਆ ਕਰ। ਆਪਾਂ ਨੂੰ ਨਾ ਜੀ ਸੰਸਾਰ ਵਿੱਚ ਵਿਚਰਦੇ ਹਾਂ, ਜਦੋਂ ਤੋਂ ਜਨਮੇ ਯਾਦ ਏ ਇਹ ਵੀ ਮਾਂ ਬਾਪ ਤੋਂ ਸੁਣ ਕੇ ਬਈ ਆਪਣਾ ਜਨਮ ਕਿੱਥੇ ਹੋਇਆ ਸੀ, ਘਰ ਵਿੱਚ, ਹਸਪਤਾਲ ਵਿੱਚ ਜਾਂ ਨਾਨਕੇ ਘਰ ਵਿੱਚ, ਤੇ ਸਾਡੇ ਪਰਿਵਾਰ ਦੇ ਦੋ ਹਾਲਾਤ ਕਿਹੋ ਜਿਹੇ ਸਨ ਔਰ ਕਿਹੋ ਜਿਹਾ ਕਾਰੋਬਾਰੀ ਧੰਦਾ ਸੀ। ਤੇ ਕਈ ਵਾਰ ਮਨੁੱਖ ਕਹਿੰਦਾ ਨਾ ਆਪਦੇ ਬੱਚਿਆਂ ਨੂੰ ਕਿ ਤੁਹਾਡੇ ਕੋਲ ਤਾਂ ਅੱਜ ਐਸ਼ੋ ਇਸ਼ਰਤ ਆਰਾਮ ਇੰਨਾ ਇੰਨਾ ਹੈ, ਤੁਸੀਂ ਤਾਂ ਜੰਮਦੇ ਹੀ ਰਾਜੀ ਹੋ, ਅਸੀਂ ਬੜੇ ਦੁੱਖ ਵੇਖਿਆ ਜਨਮ ਤੋਂ, ਤੁਹਾਡੇ ਕੋਲ ਚਾਰ ਚਾਰ ਸੈੱਟ ਕੱਪੜਿਆਂ ਦੇ ਪਏ ਤੇ ਸਾਡੇ ਕੋਲ ਇੱਕ ਇੱਕ ਝੱਗਾ ਹੁੰਦਾ ਸੀ। ਉਹਨੂੰ ਉਹ ਯਾਦ ਕਰਾਇਆ ਉਹਦੇ ਮਾਂ ਬਾਪ ਨੇ ਗਰੀਬੀ ਦਾ ਔਰ ਜਿਹੜਾ ਸੀ ਸਮਾਂ ਦੱਸਿਆ, ਉਹ ਅੱਜ ਬੱਚਿਆਂ ਨੂੰ ਦੱਸਦਾ ਹੈ, ਉਹਨੂੰ ਉਹ ਚੇਤਾ ਹੈ। ਕੀ ਖੇਡਾਂ ਬੱਚਿਆਂ ਨੂੰ ਕਹਿੰਦਾ ਤੁਹਾਡੇ ਕੋਲ ਪੰਜੀ ਪੰਜੀ ਖੇਡਾਂ ਨੇ, ਤੁਸੀਂ ਹੋਰ ਮੰਗਦੇ ਹੋ, ਸਾਡੇ ਕੋਲ ਇੱਕ ਅੱਧੀ ਕੋਈ ਹੁੰਦੀ ਸੀ, ਉਹਦੇ ਨਾਲ ਹੀ ਸਾਰੇ ਭੈਣ ਭਰਾ ਖੇਡੀ ਜਾਂਦੇ ਹਾਂ। ਯਾਦ ਹੈ ਉਹਨੂੰ। ਔਰ ਕਿਹੜੇ ਕਿਹੜੇ ਰਿਸ਼ਤੇਦਾਰ ਉਦੋਂ ਮਦਦਗਾਰ ਸੀ ਉਹ ਵੀ ਯਾਦ ਹੈ। ਕਿ ਇੱਕ ਵਾਰ ਦੀ ਗੱਲ ਹੈ, ਕਈ ਵਾਰ ਕਹਿੰਦਾ ਸਾਡੇ ਘਰ ਵਿੱਚ ਆਟਾ ਮੁੱਕਿਆ ਹੋਇਆ, ਬੁਰੇ ਹਾਲ, ਤੇ ਫਲਾਨਾ ਰਿਸ਼ਤੇਦਾਰ ਆਇਆ, ਉਹ ਮਦਦ ਕਰਕੇ ਗਿਆ, ਉਹ ਯਾਦ ਹੈ ਉਹਨੂੰ, ਉਹ ਮਦਦ ਕਰਕੇ ਗਿਆ। ਉਹਦਾ ਅੱਜ ਵੀ ਆਸਾਨ ਮੰਨਦੇ, ਜਿਹੜਾ ਉਦੋਂ ਮਦਦ ਕੀਤੀ ਨਾ, ਉਹਦਾ ਮਨੁੱਖ ਅੱਜ ਵੀ ਆਸਾਨ ਮੰਨਦੇ, ਚੇਤਾ ਮਦਦ ਕੀਤੀ, ਦੁੱਖ ਕਿੰਨੇ ਦਿੱਤਾ ਉਹ ਵੀ ਯਾਦ ਏ। ਪਰ ਜੇ ਕਿਤੇ ਭੁੱਲਿਆ ਏ, ਭੁੱਲ ਗਿਆ ਜਨਮਦਾਤਾ ਸਤਨਾਮ ਵਾਹਿਗੁਰੂ, ਉਹ ਭੁੱਲ ਗਿਆ ਜਿਹਨੇ ਮਾਂ ਵੀ ਦਿੱਤੀ, ਜਿਹਨੇ ਬਾਪ ਵੀ ਦਿੱਤਾ, ਜਿਹਨੇ ਰਹਿਣ ਲਈ ਥਾਂ ਵੀ ਦਿੱਤੀ, ਕਾਰੋਬਾਰ ਵੀ ਦਿੱਤਾ, ਜਿਹਨੇ ਹੈਲਪ ਕਰਨ ਵਾਸਤੇ ਮਨੁੱਖ ਵੀ ਭੇਜਿਆ, ਉਹਦਾ ਆਸਾਨ ਬੰਦ ਹੈ ਜਿਹੜੇ ਨਿਰੰਕਾਰ ਨੇ ਤੈਨੂੰ ਸਰੀਰ ਦਿੱਤਾ ਹੈ, ਸਵਾਸ ਦਿੱਤੇ, ਸਵਸਥਤਾ ਦਿੱਤੀ, ਪਰਿਵਾਰ ਦਿੱਤਾ ਹੈ, ਉਹਨੂੰ ਭੁੱਲ ਗਿਆ ਹੈ। ਸਭ ਕੁਛ ਆਪਣਾ ਕਰ ਕਰ ਰੱਖਿਆ, ਸਭ ਕੁਝ ਆ ਮੇਰਾ ਹੈ, ਆ ਮੇਰਾ ਹੈ। ਇੱਕ ਰਾਮਪੁਰ ਆਇਆ, ਰੱਬ ਦਾ ਧੰਨਵਾਦ ਨਹੀਂ ਕੀਤਾ, ਪਰਮਾਤਮਾ ਨੂੰ ਭੁੱਲ ਗਿਆ ਹੈ। ਔਰ ਉਹਨੂੰ ਚੇਤੇ ਕਰ, ਤੈਨੂੰ ਸਭ ਕੁਝ ਚੇਤਾ ਹੈ, ਜੇ ਚੇਤਾ ਭੁੱਲਿਆ ਤੇ ਪਰਮਾਤਮਾ ਦਾ ਉਹਨੂੰ ਚਿਤਵਿਆ ਕਰ। ਚਿੰਤਨ ਕਰਨ ਦੇ ਨਾਲ ਜਿਹੜਾ ਤੇਰੇ ਅੰਦਰ ਅਗਿਆਨ, ਭਰਮ, ਵਹਿਮ, ਹਨੇਰਾ ਹੈ ਨਾ, ਜਿੱਥੇ ਦਿਲ ਅੰਧਿਆਰੀ ਰਾਤ ਏ, ਗੁਰੂ ਕਿਰਪਾ ਕਰੇਗਾ, ਤੇਰੀ ਰੂਹ ਵਿੱਚ ਪ੍ਰਕਾਸ਼ ਹੋਵੇਗਾ, ਨਾਮ ਦਾ ਪ੍ਰਕਾਸ਼ ਹੋਵੇਗਾ। ਔਰ ਉਹ ਗੁਰੂ ਨੂੰ ਚਿਤਵ, ਗੁਰ ਪ੍ਰਸਾਦ ਜਦੋਂ ਚਿੰਤਨ ਕਰੇਗਾ, ਗੁਰੂ ਤੇਰੇ ਤੇ ਕਿਰਪਾ ਕਰੇਗਾ, ਜੀਵਨ ਤੇਰਾ ਆਨੰਦ ਸਰੂਪ ਹੋ ਜਾਵੇਗਾ, ਆਨੰਦ ਦੇ ਸਹਿਤ ਹੋ ਜਾਵੇਂਗਾ, ਖੁਸ਼ੀਆਂ ਦੇ ਖੇੜੇ ਵਾਲਾ ਹੋ ਜਾਵੇਂਗਾ ਜਦੋਂ ਗੁਰੂ ਗੁਰੂ ਜਪੇਂਗਾ, ਅਰਾਧੇਂਗਾ। ਗੁਰੂ ਅਮਰਦਾਸ ਮਹਾਰਾਜ ਸੱਚੇ ਪਾਤਸ਼ਾਹ ਦੀਨ ਦੁਨੀਆ ਦੇ ਮਾਲਕ ਕਿਰਪਾ ਕਰਦੇ, ਜਿਹੜਾ ਐਸਾ ਸਤਿਗੁਰੂ ਆ ਨਾ ਮਹਾਰਾਜ ਮਿਹਰ ਕਰਦੇ ਆ, ਬਲਿਹਾਰੀ ਗੁਰ ਆਪਣੇ ਵਿਟੋਂ ਜਿਨ ਸਾਚੇ ਸਿਉ ਲਿਵ ਲਾਈ। ਕਹਿੰਦੇ ਮੈਂ ਕੁਰਬਾਨ ਜਾਵਾਂ ਆਪਣੇ ਗੁਰੂ ਤੋਂ, ਜਿਨੇ ਐਸੇ ਸੱਚ ਸਰੂਪ, ਜਿਹੜਾ ਸੱਤ ਸੀ ਨਾ ਨਾਸ਼ ਤੋਂ ਰਹਿਤ, ਐਸੇ ਸਰੂਪ ਵਾਲੇ ਅਕਾਲ ਨਾਲ ਸਾਡੀ ਟੁੱਟੀ ਹੋਈ ਲਿਵ ਜਿਹੜੀ ਸੀ ਲਾ ਦਿੱਤੀ, ਜੋੜ ਦਿੱਤੀ। ਟੂਟੀ ਗੰਢ ਨਹਾਰ ਗੋਪਾਲ, ਜਿਹੜੀ ਸੁਰਤ ਜਨਮ ਵੇਲੇ ਟੁੱਟ ਗਈ ਨਾ, ਉਹ ਸੱਚੇ ਗੁਰੂ ਨੇ ਜੋੜ ਦਿੱਤੀ ਹੈ। ਔਰ ਮਹਾਰਾਜ ਗੁਰੂ ਅੰਗਦ ਸਾਹਿਬ ਜੀ ਨੇ ਵੀ ਬਚਨ ਕੀਤੇ ਸਨ, ਜਿੱਥੇ ਮਰਜ਼ੀ ਚਲੇ ਜਾਓ, ਗੁਰੂ ਵਰਗਾ ਆਨੰਦ, ਗੁਰੂ ਵਰਗਾ ਪ੍ਰਕਾਸ਼, ਗੁਰੂ ਵਰਗਾ ਚਾਨਣਾ ਕਿਤਿਓਂ ਨਹੀਂ ਜੇ ਮਲ- ਮਿਲਣਾ। ਉਹਨਾਂ ਨੇ ਵੀ ਕਿਹਾ ਸੀ, ਬਲਿਹਾ ਸਤਿਗੁਰੂ ਜੀ ਨੇ ਕਿਹਾ ਸੀ, ਜੇ ਸੌ ਚੰਦਾ ਉਗਵੈ ਸੂਰਜ ਚੜ੍ਹੇ ਹਜ਼ਾਰ, ਏਤੇ ਚਾਨਣ ਹੁੰਦਿਆਂ ਗੁਰ ਬਿਨ ਘੋਰ ਅੰਧਾਰ। ਗੁਰੂ ਤੋਂ ਬਗੈਰ ਅੰਧੇਰਾ ਹੈ। ਤੇ ਮਹਾਰਾਜ ਜੀ ਨੇ ਬਚਨ ਵੀ ਕੀਤੇ ਸਾਹਿਬ ਆਸਾ ਦੀ ਵਾਰ ਵਿੱਚ, ਕਹਿੰਦੇ ਆ, ਬਲਿਹਾਰੀ ਗੁਰ ਆਪਣੇ ਦਿਹਾੜੀ ਸਦਵਾਰ, ਜਿਨ ਮਾਨਸ ਤੇ ਦੇਵਤੇ ਕੀਏ ਕਰਤ ਨਾ ਲਾਗੀ ਵਾਰ। ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਕੁਰਬਾਨ ਜਾਵਾਂ ਉਸ ਗੁਰੂ ਤੋਂ, ਔਰ ਜਿਨੇ ਮਨੁੱਖਾਂ ਨੂੰ ਦੇਵਤੇ ਬਣਾ ਦਿੱਤਾ। ਇੱਥੇ ਅਰਥ ਉਹ ਜੂਨੀ ਵਾਲੇ ਦੇਵਤੇ ਨਹੀਂ ਜੋ ਮਹਾਰਾਜ ਨੇ ਕਿਹਾ ਨਾ, ਇਸ ਦੇਹੀ ਕੋ ਸਿਮਰੈ ਦੇਵ। ਇੱਥੇ ਦੇਵ ਦੇ ਨਾਲ ਦਾ ਅਰਥ ਨਹੀਂ ਹੈ, ਭਾਵੇਂ ਗੱਲ ਉਹੀ ਹੈ, ਸ਼ਬਦ ਉਹੀ ਹੈ, ਜਥਾ ਪ੍ਰਕਰਣੰ ਤਥਾ ਅਰਥੰ, ਬੋਲ ਕਈ ਵਾਰ ਉਹੀ ਆ ਜਾਂਦੇ। ਇਸ ਕਰਕੇ ਸ਼ਬਦ ਦੇ ਅਨੇਕਾਂ ਅਰਥ ਨੇ, ਜਿਸੇ ਪ੍ਰਕਰਨ ਚ ਆਉਂਦਾ ਹੈ ਉੱਥੇ ਉਹਨੂੰ ਲਾਉਣਾ ਪੈਂਦਾ। ਇੱਥੇ ਮਾਨਸ ਤੇ ਦੇਵਤੇ ਕੀਏ, ਮਨੁੱਖਾਂ ਨੂੰ ਦੇਵਤੇ ਬਣਾਇਆ। ਦੇਵ ਮੈਨਾ ਹੈ ਪ੍ਰਕਾਸ਼। ਮਨੁੱਖਾਂ ਨੇ ਜਪਾ ਕੇ ਨਾਮ ਸ੍ਰੇਸ਼ਟ ਮਾਰਗ ਤੇ ਤੁਰ ਕੇ ਪ੍ਰਕਾਸ਼ ਵਾਲੇ ਬਣਾ ਦਿੱਤਾ, ਉਹਨਾਂ ਦੇ ਹਿਰਦਿਆਂ 'ਚ ਹੀ ਪ੍ਰਕਾਸ਼ ਕਰ ਦਿੱਤਾ। ਦੇਵਤੇ ਦਾ ਅਰਥ ਸਿੱਧਾ ਜਿਹਾ ਹੁੰਦਾ ਹੈ ਜੀ ਦੀਵਾ ਜਿਹਦੇ ਅੰਦਰ ਦਾ ਜਗਿਆ, ਜਿਹਦੇ ਅੰਦਰ ਪ੍ਰਕਾਸ਼ ਹੈ, ਤੇ ਗੁਰਸਿੱਖਾਂ ਦੇ ਅੰਦਰ ਪ੍ਰਕਾਸ਼ ਕਰਤਾ। ਔਰ ਕਰਤ ਕਰਦਿਆਂ ਹੋਇਆਂ, ਪ੍ਰਕਾਸ਼ ਕਰਦਿਆਂ ਨਾ ਲਾਗੀ ਬਾਰ। ਬਾਰ ਦਾ ਅਰਥ ਹੈ ਦੇਰੀ, ਇੱਥੇ ਬਾਰ ਦਾ ਅਰਥ ਦੇਰੀ ਹੈ, ਉਤਰਾ ਬਾਰ ਦਾ ਅਰਥ ਦਰਵਾਜ਼ਾ ਵੀ।
ਫਰੀਦਾ ਬਾਰ ਪਰਾਈਐ ਬੈਸਣਾ, ਉੱਥੇ ਦਰਵਾਜ਼ਾ ਹੈ। ਤੇ ਆਪਾਂ ਆਮ ਬੋਲੀ 'ਚ ਵੀ ਕਹਿੰਦੇ ਹਾਂ ਕਿ ਬਾਰ ਬੰਦ ਕਰ ਦਿਓ, ਬਾਰ ਖੋਲ ਦਿਓ। ਔਰ ਮਹਾਰਾਜ ਨੇ ਸ਼ਬਦ ਵਰਤੇ, ਜਿਸ ਤਰ੍ਹਾਂ ਦਾ ਪ੍ਰਕਰਨ ਆਇਆ ਅਰਥ ਉਹਦਾ ਉੱਥੇ ਜੁੜ ਗਿਆ। ਇਸ ਕਰਕੇ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਮੈਂ ਕੁਰਬਾਨ ਜਾਨਾ ਹੈ ਆਪਣੇ ਸਤਿਗੁਰੂ ਤੋਂ, ਬਲਿਹਾਰ ਜਾਨਾ ਹੈ। ਗੁਰੂ ਅਮਰਦਾਸ ਸਾਹਿਬ ਕਹਿੰਦੇ ਕਹਿੰਦੇ ਜਿਨ੍ਹਾਂ ਨੇ ਮੇਰੀ ਟੁੱਟੀ ਹੋਈ ਲਿਵ ਉਹ ਸੱਚੇ ਵਾਹਿਗੁਰੂ ਨਿਰਗੁਣ ਸਰੂਪ ਨੂੰ ਟੁੱਟੀ ਸੀ, ਮੈਂ ਗੁਰੂ ਕੋਲ ਆਇਆ, ਸੇਵਾ ਕਮਾਈ, ਗੁਰੂ ਨੇ ਰਹਿਮਤ ਕੀਤੀ, ਮੇਰੇ ਤੇ ਤਰਸ ਕੀਤਾ, ਉਹ ਮੇਰੀ ਲਿਵ ਤੀਰਥਾਂ ਤੇ ਭਟਕ ਕੇ ਨਹੀਂ ਸੀ ਗੰਢੀ ਗਈ, ਇੱਧਰ ਉੱਧਰ ਜਾ ਕੇ ਜਦੋਂ ਗੁਰੂ ਕੋਲ ਆਏ ਉਹ ਲਿਵ ਗੰਢੀ ਗਈ ਤੇ ਜੀਵਨ ਦੀ ਸਫਲਤਾ ਹਾਸਲ ਹੋ ਗਈ। ਤੇ ਕੇਵਲ ਸਿੱਖ ਸਿੱਖ ਨਹੀਂ ਰਿਹਾ, ਉਹ ਗੁਰੂ ਰੂਪ ਬਣਾ ਦਿੱਤਾ। ਉਹਦੀ ਸੁਰਤ ਗੰਢ ਕੇ ਹੀ ਨਹੀਂ ਛੱਡਿਆ, ਉਹਨੂੰ ਦੂਜਿਆਂ ਦੀ ਸੁਰਤ ਗੰਢਣ ਵਾਲਾ ਬਣਾ ਦਿੱਤਾ। ਔਰ ਸੱਚੀ ਸਰਕਾਰ ਮਿਹਰ ਕਰਦੇ ਨੇ, ਉਹ ਸੁਰਤ ਗੰਢੀ ਕਾਹਦੇ ਨਾਲ ਗਈ? ਨਾਮ ਨਾਲ। ਔਰ ਸ਼ਬਦ ਤੇ ਸੁਰਤ ਦਾ ਮਿਲਾਪ ਹੋਇਆ। ਮਹਾਰਾਜ ਕਹਿੰਦੇ ਨਾਮੇ ਹੀ ਤੇ ਸਭ ਕਿਛ ਹੋਆ। ਇਹ ਨਾਮ ਨਾਲ ਸਾਰਾ ਕੁਛ ਹੋਇਆ। ਜਿਹੜਾ ਗੁਰੂ ਨੇ ਨਾਮ ਦਿੱਤਾ ਨਾ, ਔਰ ਉਹ ਨਾਮ ਦੇ ਨਾਲ ਸੁਰਤ ਗੰਢੀ ਗਈ, ਨਾਮ ਦੇ ਨਾਲ ਗੁਰੂ ਅੰਗਦ ਦੇਵ ਮਹਾਰਾਜ ਦਾ ਹਿਰਦਾ ਪਸੀਜ ਗਿਆ। ਉਹਨਾਂ ਵੇਖਿਆ ਉਹ ਪ੍ਰਕਾਸ਼ ਏ, ਤੇ ਗੁਰੂ ਅੰਗਦ ਸਾਹਿਬ ਮਹਾਰਾਜ ਨੇ ਗੁਰੂ ਅਮਰਦਾਸ ਸਾਹਿਬ ਜੀ ਨੂੰ ਆਪਣੇ ਤਖਤ ਤੇ ਬਿਠਾ ਦਿੱਤਾ। ਇਹ ਤੁਸੀਂ ਕਿਵੇਂ ਪ੍ਰਾਪਤ ਕੀਤਾ? ਗੁਰੂ ਅਮਰਦਾਸ ਸਾਹਿਬ ਕਹਿੰਦੇ ਨਾਮੇ ਹੀ ਤੇ ਸਭ ਕਿਛ ਹੋਆ। ਔਰ ਨਾਮ ਦੇ ਨਾਲ ਸਾਰਾ ਕੁਛ ਹੈ, ਪ੍ਰਭੂ ਦੇ ਨਾਮ ਨਾਲ, ਅਭਿਆਸ ਦੇ ਨਾਲ, ਜਪਨ ਦੇ ਨਾਲ ਹੈ। ਤੇ ਜੋ ਕੁਝ ਉਤਪੰਨ ਹੋਇਆ ਸੰਸਾਰ ਨਜ਼ਰ ਆਉਂਦਾ ਹੈ, ਇਹ ਕਿੰਨੇ ਬਣਾਇਆ? ਪ੍ਰਭੂ ਦਾ ਨਾਮ, ਨਾਮ ਹੁਕਮ, ਉਹਦੇ ਹੁਕਮੈ ਅੰਦਰ ਸਭ ਕੋ ਬਾਹਰ ਹੁਕਮ ਨਾ ਕੋਏ। ਨਾਨਕ ਹੁਕਮੈ ਜੇ ਬੁੱਝੈ ਤਾ ਹਉਮੈ ਕਹੈ ਨਾ ਕੋਏ, ਬਿਨ ਸਤਿਗੁਰ ਨਾਮ ਨਾ ਜਾਪੈ। ਸੱਚੇ ਸਤਿਗੁਰੂ ਤੋਂ ਬਿਨਾਂ ਅੰਦਰ ਦਾ ਅਗਿਆਨ ਨਹੀਂ ਕੱਟਿਆ ਜਾਂਦਾ। ਸੱਚਾ ਸਤਿਗੁਰੂ ਜਿਹਦਾ ਨਾਸ਼ ਕਤਈ ਨਹੀਂ ਹੁੰਦਾ, ਉਹਦੇ ਤੋਂ ਬਗੈਰ ਨਾਮ ਨਹੀਂ ਜਪਿਆ ਜਾਂਦਾ। ਉਹਦੀ ਸ਼ਰਨ ਵਿੱਚ ਆਈਏ, ਉਹ ਢੰਗ ਦੱਸਦਾ ਹੈ, ਉਹ ਸੁਰਤ ਨੂੰ ਜੋੜ ਦਿੰਦਾ ਹੈ। ਫਿਰ ਅੰਤਰ ਆਤਮੇ ਸ਼ਬਦ ਸੁਰਤ ਦਾ ਮਿਲਾਪ ਹੁੰਦਾ ਹੈ ਤੇ ਅੰਦਰੋਂ ਸੁਰਤ ਦੁਆਰਾ ਸਿਮਰਨ ਕਰਦਾ ਹੈ। ਜਿਵੇਂ ਮਾਂ ਦੇ ਉਦਰ ਵਿੱਚ ਸੀ ਨਾ, ਔਰ ਲਿਵ ਜੁੜੀ ਹੋਈ ਤੇ ਜਪਦਾ ਸੀ, ਮਾਤ ਗਰਭ ਮੈਂ ਆਪਨ ਸਿਮਰਨ ਦੇ ਤਹਿ ਤੁਮ ਰਾਖਨ ਹਾਰੇ।
ਉੱਥੇ ਸੁਰਤ ਦੁਆਰਾ ਜਪਦਾ ਸੀ, ਤੇ ਜਦੋਂ ਬਾਹਰ ਆਇਆ ਵਿੱਚੋਂ ਗਰਭੇ ਨਿਕਲ ਆਇਆ, ਖਸਮ ਵਿਸਾਰ ਦੁਨੀ ਚਿਤ ਲਾਇਆ। ਗੁਰੂ ਅਮਰਦਾਸ ਜੀ ਮਹਾਰਾਜ ਨੇ ਵੀ ਬਚਨ ਕਹੇ, ਲਿਵ ਛੁੜਕੀ ਲੱਗੀ ਤ੍ਰਿਸ਼ਨਾ ਮਾਇਆ ਅਮਰ ਵਰਤਾਇਆ। ਲਿਵ ਟੁੱਟ ਗਈ, ਉਹ ਗੁਰੂ ਨੇ ਗੰਢ ਦਿੱਤੀ। ਹੁਣ ਸੁਰਤ ਦੇ ਦੁਆਰਾ ਬਾਹਰੋਂ ਕੰਮ ਕਰਦਾ ਹੈ, ਭਾਵੇਂ ਗੱਲਾਂ ਬਾਤਾਂ ਕਰਦਾ ਹੈ ਲੋੜੀਂਦੀਆਂ, ਗੁਰਮੁਖੋ ਅੰਦਰੋਂ ਸਿਮਰਨ ਚੱਲਦਾ ਰਹਿੰਦਾ ਹੈ, ਅੰਦਰ ਵਾਹਿਗੁਰੂ ਵਾਹਿਗੁਰੂ ਚੱਲਦਾ ਰਹਿੰਦਾ, ਅੰਦਰ ਸ਼ਬਦ ਚੱਲਦਾ ਰਹਿੰਦਾ ਹੈ। ਉਹਦੇ ਤੋਂ ਬਗੈਰ, ਗੁਰੂ ਦੀ ਕਿਰਪਾ ਤੋਂ ਬਗੈਰ ਉਹਦਾ ਨਾਮ ਨਹੀਂ ਜਪਿਆ ਜਾ ਸਕਦਾ। ਬਿਨ ਸਤਿਗੁਰ ਨਾਉ ਨਾ ਪਾਈਐ ਹੈ, ਬੁੱਝੋ ਕਰ ਵਿਚਾਰ। ਗੁਰੂ ਤੋਂ ਬਗੈਰ ਨਾਮ ਦੀ ਕਿਤੋਂ ਪ੍ਰਾਪਤੀ ਨਹੀਂ। ਮਤਾਂ ਕੋਈ ਦਾਅਵੇ ਕੀਤੀ ਜਾਏ, ਮੈਂ ਨਾਮ ਦੇਣਾ ਆ, ਆਓ ਤੁਹਾਨੂੰ ਨਾਮ ਦਵਾ ਦੇਣਾ ਆ, ਬੜੀਆਂ ਬੜੀਆਂ ਗੱਲਾਂ ਕਰੇਗਾ, ਪੱਲੇ ਉਹਦੇ ਕੱਖ ਨਹੀਂ ਹੁੰਦਾ। ਔਰ ਸਤਿਗੁਰੂ ਨਾਮ ਦਾ ਦਾਤਾ ਹੈ, ਇਹਦੇ ਤੋਂ ਬਗੈਰ ਗੁਰੂ ਕੇ ਸਿੱਖੋ ਤੁਹਾਡੇ ਲਈ ਖਾਸ ਹੈ। ਕੋਈ ਕਿੱਥੇ ਮਰਜ਼ੀ ਤੁਰਿਆ ਫਿਰੇ, ਪਰ ਜਿਹੜਾ ਗੁਰੂ ਨਾਨਕ ਨਾਮ ਲੇਵਾ ਸਿੱਖ ਏ, ਉਹਨੂੰ ਇਹ ਗੱਲ ਸਮਝ ਲੈਣੀ ਚਾਹੀਦੀ, ਮੇਰੇ ਲਈ ਹੋਰ ਕਿਤਿਓਂ ਦਾਤ ਨਹੀਂ ਮਿਲਣੀ, ਮੈਨੂੰ ਇੱਥੋਂ ਮਿਲਣੀ ਹੈ। ਨਾਨਕ ਪੂਰੇ ਭਾਗ ਸਤਿਗੁਰ ਮਿਲੈ। ਜੇ ਤੇਰੇ ਭਾਗ ਸਵੱਲੜੇ ਨੇ ਤੇ ਤੈਨੂੰ ਗੁਰੂ ਨਾਲ ਮਿਲਾਪ ਹੋ ਗਿਆ, ਗੁਰੂ ਕੋਲ ਤੇਰਾ ਆਉਣਾ ਜਾਣਾ ਹੋ ਗਿਆ, ਮਨ ਤੇਰਾ ਚਾਹੁਣ ਲੱਗ ਪਿਆ ਗੁਰੂ ਨੂੰ ਮਿਲਣ ਵਾਸਤੇ। ਮਹਾਰਾਜ ਕਹਿੰਦੇ ਆ, ਨਾਨਕ ਪੂਰੇ ਭਾਗ ਸਤਿਗੁਰ ਮਿਲੈ ਤੇ ਫਿਰ ਕੀ ਹੋਵੇਗਾ? ਸੁਖ ਪਾਏ ਜੁਗ ਚਾਰ, ਚਾਰੇ ਜੁਗਾਂ ਦਾ ਸੁੱਖ ਪ੍ਰਾਪਤ ਕਰ ਲਵੇਗਾ, ਚਾਰੇ ਦਾ ਹੀ। ਇੰਨਾ ਵੱਡਾ ਸੁੱਖ ਕੌਣ ਦਾਅਵਾ ਕਰਦਾ? ਕੋਈ ਇਹ ਦਾਅਵਾ ਕਰੇਗਾ ਕਿ ਮੈਂ ਇੰਨਾ ਵੱਡਾ ਤੈਨੂੰ ਸੁੱਖ ਮਿਲ ਜਾਏਗਾ ਔਰ ਤੇਰਾ ਲੋਕ ਵੀ ਸਵਾਰ ਦਿਆਂਗਾ ਤੇ ਪਰਲੋਕ ਵੀ? ਔਰ ਨਹੀਂ, ਇਹ ਸੱਚਾ ਗੁਰੂ ਹੀ ਕਰ ਸਕਦਾ। ਨਾਨਕ ਨਾਮ ਮਹਾਰਸ ਮੀਠਾ, ਗੁਰ ਪੂਰੈ ਸੱਚ ਪਾਇਆ। ਪੂਰੇ ਗੁਰੂ ਤੋਂ, ਸੱਚੇ ਤੋਂ ਦਾ ਸੱਚਾ ਨਾਮ ਪ੍ਰਾਪਤ ਕੀਤਾ ਹੈ ਤਾਂ ਸਭ ਕੁਝ। ਨਾਮੇ ਤੇ ਸਭ ਉਪਜੈ, ਨਾਮ ਤੋਂ ਸਭ ਪੈਦਾਇਸ਼, ਨਾਮ ਤੋਂ ਸਾਰੇ ਸਾਰਿਆਂ ਦੇ ਅੰਦਰ ਵਾਹਿਗੁਰੂ ਉਪਜਣਾ, ਪੈਦਾ ਹੋਣਾ ਹੈ। ਭਾਈ ਹੇ ਭਰਾਵੋ, ਨਾਮ ਨਾਲ ਜੇ ਜੇ ਨਾਮ ਨਾ ਨਾ ਜਪਿਆ ਤੇ ਯਾਦ ਰੱਖਣਾ ਅੰਦਰ ਦਇਆ, ਧਰਮ, ਸਕੂਨ ਕੁਝ ਨਹੀਂ ਆਉਣਾ। ਔਰ ਨਾਮੇ ਤੇ ਸਭ ਉਪਜੈ ਭਾਈ, ਜੋ ਕੁਝ ਦਿਸਦਾ ਹੈ ਭਰਾਵੋ ਇਹ ਨਾਮ ਨਾਲ ਪੈਦਾ ਹੋਇਆ। ਪ੍ਰਭੂ ਦਾ ਨਾਮ ਕੀ ਇਹ ਹੁਕਮ, ਹੁਕਮ ਕੀ ਇਹ ਨਾਮ ਵੀ ਜਪੋ। ਵਿਸਰਿਐ ਅੰਤਰ ਡੀਠਾ। ਮਹਾਰਾਜ ਕਹਿੰਦੇ ਜੇ ਉਹਨੂੰ ਅੰਦਰ ਡਿੱਠ ਲਿਆ ਤੇ ਅੰਮ੍ਰਿਤ ਬਣ ਜਾਏਗਾ, ਜੇ ਕਿਤੇ ਬਿਰਤੀ ਇੱਧਰ ਉੱਧਰ ਖਿੰਡ ਗਈ ਫਿਰ ਯਾਦ ਰੱਖੀ ਵਿਸਰਿਆ ਮਰ ਜਾਈ। ਜਿੰਨਾ ਜਪਿਆ ਉਹਨਾਂ ਅੰਤਰ ਡੀਠਾ, ਉਹਨਾਂ ਅੰਦਰ ਵੇਖਿਆ, ਤੇ ਜਿਨ੍ਹਾਂ ਨੂੰ ਅੰਦਰੋਂ ਨਾਮ ਭੁੱਲਿਆ ਉਹ ਬਾਹਰ ਖੱਜਲ ਖੁਆਰ ਹੁੰਦੇ ਰਹੇ, ਪ੍ਰਾਪਤੀ ਕਿਤਿਓਂ ਨਹੀਂ ਹੋਈ। ਮਹਾਰਾਜ ਮਿਹਰ ਕਰਦੇ, ਕੌਡੀ ਬਦਲੈ ਜਨਮ ਗਵਾਇਆ, ਕੌਡੀ ਬਦਲੈ ਜਨਮ ਗਵਾਇਆ, ਕੌਡੀ ਮੁੱਲ ਆ ਸੰਸਾਰ ਦੇ ਵਿਕਾਰ, ਦੁਰਾਚਾਰ, ਬਦਫੈਲੀਆਂ, ਵਿਸ਼ੇ ਆਦਿ। ਕਹਿੰਦੇ ਇਹਨਾਂ ਦੇ ਲਈ, ਇਹਨਾਂ ਵਾਸਤੇ ਆਪਣਾ ਅਮੋਲਕ ਜਨਮ ਜਿਹੜਾ ਸੀ ਨਾ ਮਿਲਿਆ ਹੋਇਆ, ਇਹਨੂੰ ਗਵਾਇਆ। ਚੀਨਸ ਨਾਹੀ ਆਪੇ, ਆਪਣੇ ਆਪ ਦਾ ਚਿੰਤਨ ਹੀ ਨਹੀਂ ਕੀਤਾ, ਚੇਤਾ ਹੀ ਨਹੀਂ ਕੀਤਾ ਕਿ ਮੈਂ ਕੀ ਹਾਂ, ਮੈਂ ਕਾਹਦੇ ਲਈ ਆਇਆ ਹਾਂ, ਕਿ ਇੱਧਰ ਗਲੀਚਪੁਣੇ ਦੇ ਵਿੱਚ ਜੀਵਨ ਗਾਲਣ ਆਇਆ ਹੈ ਕਿ ਉਭਾਰਨ ਆਇਆ ਹੈ। ਸਤਿਗੁਰੂ ਆਵਾਜ਼ ਦੇ ਕੇ ਸਾਨੂੰ ਸਮਝਾਉਂਦੇ ਰਹੇ, ਆਇਓ ਸੁਣਨ ਪੜਨ ਕੋ ਬਾਣੀ, ਨਾਮ ਵਿਸਾਰ ਲੱਗੇ ਅਨ ਲਾਲਚ ਬ੍ਰਿਥਾ ਜਨਮ ਪੁਰਾਣੀ। ਮਹਾਰਾਜ ਮਿਹਰ ਕਰਦੇ, ਕਾਮ ਕ੍ਰੋਧ ਲੋਭ ਮਦ ਮਾਤਾ, ਪਰਮਾਤਮਾ ਨੂੰ ਔਰ ਭੁੱਲ ਗਿਆ, ਚੀਨਸ ਨਾਹੀ ਆਪੈ, ਆਪਣੇ ਆਪ ਦੀ ਵਿਚਾਰ ਨਹੀਂ ਕੀਤੀ, ਔਰ ਕਾਮ ਕ੍ਰੋਧ ਲੋਭ ਮਦ ਮਾਤਾ ਹੰਕਾਰ ਆਦਿ ਦੇ ਵਿੱਚ ਮਸਤਿਆ ਹੋਇਆ। ਕਹਿੰਦਾ ਮੇਰੇ ਵਰਗਾ ਕੌਣ। ਔਰ ਕਈ ਵਾਰ ਤੁਸੀਂ ਵੀ ਸੁਣਦੇ ਹੋ, ਮੈਂ ਵੀ ਸੁਣਦਾ, ਕਈ ਬੰਦਿਆਂ ਦੀ ਫਿਤਰਤ, ਕਈ ਸ਼ਰੀਰਾਂ ਦੀ, ਕਹਿਣਗੇ ਜੀ ਮੈਂ ਬੜਾ ਨਾਮ ਜਪਦਾ, ਮੇਰੇ ਤੁਲ ਕੌਣ ਹੋ ਸਕਦਾ, ਮੇਰੇ ਜਿੰਨਾ ਕੌਣ ਕਰ ਸਕਦਾ। ਉੱਥੇ ਪਤਾ ਲੱਗਦਾ ਸਾਰੀ ਹਉਮੈ ਬਹੁਤ ਹੰਕਾਰ ਹੀ ਚੱਕੀ ਫਿਰਦੇ ਆ, ਤੇ ਜਿੱਥੇ ਦੋਨੇ ਚੀਜ਼ਾਂ ਹੋਣ ਉੱਥੇ ਨਿਰੰਕਾਰ ਨਹੀਂ ਹੁੰਦਾ। ਇਹ ਸਮਝ ਲੈਣਾ, ਜਿਹੜਾ ਆਪਦੀ ਉਪਮਾ ਹੀ ਕੀਤੀ ਜਾਵੇ ਨਾ ਹਰ ਗੱਲ ਤੇ, ਹਰ ਗੱਲ ਤੇ, ਕਈ ਵਾਰ ਤਾਂ ਉਹ ਭੁੱਲ ਜਾਂਦੇ ਵੀ ਗੁਰੂ ਗੁਰਮਤਿ ਕੋਈ ਚੀਜ਼, ਉਦੋਂ ਵੀ ਅੱਗੇ ਨਿਕਲ ਜਾਂਦੇ ਨੇ। ਦੂਜੇ ਨੂੰ ਨਿੰਦਣਾ, ਆਪਣੇ ਆਪ ਨੂੰ ਸਲਾਹੀ ਜਾਣਾ। ਕਹਿੰਦੇ ਉਹ ਮਾਇਆ ਦੇ ਹੰਕਾਰ ਵਿੱਚ, ਵਿਕਾਰਾਂ ਦੇ ਹੰਕਾਰ ਵਿੱਚ, ਹਉਮੈ ਵਿੱਚ ਗੁੰਥੜ ਹੋਇਆ ਹੈ। ਕੌਡੀ ਬਦਲੇ ਜਨਮ ਗਵਾਤਾ, ਉਹਨੇ ਕੌਡੀ ਮੁੱਲ ਨੇ ਵਿਕਾਰ, ਇਹਨਾਂ ਦੇ ਬਦਲੇ ਆਪਣਾ ਜਨਮ ਗਵਾਇਆ ਹੈ। ਕੌਡੀ ਬਦਲੇ ਤਿਆਗੈ ਰਤਨ, ਵਿਕਾਰ ਇਹ ਕੌਡੀ ਤੁਲ, ਰਤਨ ਨਾਮ ਦਾ ਹੀਰਾ ਹੈ।
ਔਰ ਪ੍ਰਭੂ ਦਾ ਨਾਮ ਛੋੜ ਜਾਏ ਤਾਹੂ ਕਾ ਜਤਨ। ਕਹਿੰਦੇ ਛੇ ਨੂੰ ਛੱਡ ਕੇ ਚੱਲ ਜਾਂਦਾ, ਫਿਰ ਕੀ ਯਤਨ ਕੀ ਕੀਤਾ ਜਾਵੇ ਕਿ ਤੇਰਾ ਪਾਰ ਉਤਾਰਾ ਹੋਵੇਗਾ, ਤੂੰ ਬਚੇਗਾ ਕਿ ਨਹੀਂ ਬਚੇਗਾ। ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਆ, ਖਸਮ ਵਿਸਾਰ ਅੰਨ ਕਮ ਲਾਗੈ, ਜਿਹੜੇ ਖਸਮ ਮਾਲਕ ਨੂੰ ਵਿਸਾਰ ਕੇ ਹੋਰ ਨਾ ਕਾਰਜਾਂ ਦੇ ਵਿੱਚ ਲੱਗੇ ਨੇ ਕਿ ਰੱਬ ਦਾ ਕੀ ਹੈ, ਕੋਈ ਗੱਲ ਨਹੀਂ ਜੀ, ਸਾਰਾ ਰੱਬ ਹੀ ਹੈ। ਮਹਾਰਾਜ ਕਹਿੰਦੇ ਕੌਡੀ ਬਦਲੇ ਰਤਨ ਤਿਆਗੈ, ਔਰ ਹੋਰ ਕਾਰਜਾਂ ਦੇ ਵਿੱਚ ਲੱਗੇ ਨੇ ਤੇ ਕੌਡੀ ਦੇ ਬਦਲੇ ਕੌਡੀਆਂ ਅਵਗਣ ਖਰੀਦਦੇ ਨੇ ਤੇ ਪ੍ਰਭੂ ਦਾ ਨਾਮ ਜਿਹੜਾ ਹੈ ਰਤਨ ਅਮੋਲਕ ਹੈ, ਉਹਦਾ ਤਿਆਗ ਕਰਦੇ ਨੇ। ਮਹਾਰਾਜ ਕਹਿੰਦੇ।